ਆ ਰਿਆਂ ਸੀ ਤੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਚਾਉਂਦੇ ਪਜਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ। ਕਿਥੋਂ ਸਵਾਰੇ ਤੋਂ ਆ ਰਹੇ ਸੀ? ਮੈਂ ਮਹਰੀ ਬੱਸ ਸਟੈਂਡ ਤੋਂ ਆ ਰਿਹਾ। ਬੱਸ ਤੋਂ। ਟਾਇਰ ਭਾਜੀ ਚੱਲਦਾ ਚੱਲਦਾ ਖੁੱਲ ਗਿਆ ਮੇਰਾ। ਹਾਂਜੀ ਹਾਂਜੀ। ਅੱਛਾ। ਜੀ ਸਵਾਰੀਆਂ ਗਈਆਂ। ਸਵਾਰੀਆਂ ਗਈਆਂ ਸਰ। ਕੀ ਆ ਹੋ ਗਿਆ? ਭਾਜੀ ਸਵਾਰੀਆਂ ਬਚਾ ਲਈਆਂ ਜੀ। ਕਿੰਨੇ ਨੁਕਸਾਨ ਹੋ ਗਿਆ? ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ, ਸਵਰਾਜ ਪੈ ਗਿਆ। ਆਇਆ ਬੀਜੀ ਆ ਗੱਡੀ ਵਾਲੇ ਸਰ ਕਹਿੰਦੇ ਵੀ ਗੱਡੀ ਦਾ ਕੰਮ ਏਜੰਸੀਆਂ ਕੋਲੋਂ ਨਾ। ਜੀ ਦਿਨ ਦਿਓ ਸਰ ਮੈਂ ਤੇ ਆਖਿਆ ਵੀ ਜੋ ਮੱਲ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ। ਇਹ ਗੱੜਾ ਪਾਤਾ। ਥੋਲੇ ਭਾਈ ਦਾਵਾ ਵੀ ਇਹ ਹੁੰਦਾ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ। ਉਹ ਤੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ। ਆਟੋ ਦਾ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਹੁੰਦੀ ਗੱਡੀ ਖਲੋਤੀ। ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨੇ ਆਟੋ ਇਧਰੋਂ ਗੰਗ ਸਾਡਾ ਵਾਰਤਾ ਤੇ ਗੱਡੀ ਸਾਈਡ ਤੇ ਗੰਗ ਸਾਡਾ ਲੱਗੀ ਸੀ। ਉਹ ਬਈਨੋ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਨਾਲ ਵੱਜ ਗਿਆ। ਉਹ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆਂ ਰੁਪਿਆ 10000 ਲੈਣਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੀਓ ਤੇ ਫਟਾਉ ਦਾ ਖੜਾ ਕੇ ਲੈ ਆਂਦੀ ਆ। ਤੇ ਉਹ ਕੋਣ 5000 ਰੁਪਏ ਵੀ ਨਹੀਂ ਹਾਨੀਆਂ। ਉਹ ਕਹਿੰਦਾ ਰੁਪਿਆ 2000 ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾਅ ਦਾ ਏਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ। ਗਲਤੀ ਭਾਈ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ, ਜੱਕਦਾਮ ਖੁੱਲ ਗਿਆ। ਅਚਾਨਕ ਖੁੱਲਿਆ। ਅਚਾਨਕ ਹੀ। ਉਹ ਜਲਦੀ ਉਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਉਜੜਦੀ ਆ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਹੁਣ ਵਾਹੇ ਮੰਗਾ ਦੇ ਉਹਨੇ ਕਹਿੰਦਾ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਧਰ ਸਾਈਡ ਤੋਂ ਦੀ ਵੱਜਣੀ ਜੇ ਇਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਣੇ ਅਸੀਂ ਸਾਡੇ ਵਾਰ ਕੀ ਦਾ ਵਾਰ ਕੀ ਦਾ ਸੀ ਤੇ ਉਹ ਆਏ ਤੇ ਗੱਡੀ ਦਿਖ ਲਾ ਰਹੀ ਇੱਥੇ ਇਹ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਆ ਤਾਂ ਸਾਨੂੰ ਸੁਣਿਆ ਗਿਆ ਵੀ ਅਦਾ ਦਾ ਗੱਡੀ ਮਾਰੀ ਹੈ ਸਾਨੂੰ ਇਹ ਨਹੀਂ ਪਤਾ ਵੀ ਕਿੰਨਾ ਵਜੀ ਗਿਆ ਨੁਕਸਾਨ ਕਿੰਨਾ ਹੋਇਆ ਦੱਬ ਜੀ ਸਾਹਮਣੇ ਤੁਸੀਂ ਵੇਖ ਲਓ ਕੋਈ ਅੰਦਾਜ਼ਾ ਨਾ ਲਾਉਣਾ ਜੀ ਗੱਡੀ ਦਾ ਸੋ ਪਤਾ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਮੜਾ ਜਾ ਖਰਾਬ ਹੋਵੇ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਅਸਾ ਗਈ ਆ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ